ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਭੈਣਾਂ ਭਾਈ ਠੀਕ ਠਾਕ ਹੋਵੋਗੇ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਇੱਕ ਆਪਣੇ ਸਾਥੀਆਂ ਵੱਲੋਂ ਜਿਹੜਾ ਨਾਨ ਅਫੈਕਟਡ ਗਰੁੱਪ ਬਣਾ ਕੇ ਜਿਹੜਾ ਕੇਸ ਦੀ ਜਿਹੜੀ ਤਿਆਰੀ ਕਰ ਰਹੇ ਆ ਸਾਥੀ, ਇਹ ਨਹੀਂ ਪਤਾ ਹੁਣ ਉਹਨਾਂ ਨੇ ਦਾਇਰ ਕਰਤਾ ਜਾਂ ਹਜੇ ਕਰਨਾ, ਇਸ ਦੇ ਬਾਰੇ ਆਪਾਂ ਨੂੰ। ਸੋ ਸਾਥੀਓ, ਉਹਦੇ ਸਬੰਧ ਵਿੱਚ ਸਾਰੀ ਸਟੇਟ ਕਮੇਟੀ ਨੂੰ ਬਹੁਤ ਮੈਸੇਜ, ਕਾਲ, ਫੋਨ ਆ ਰਹੇ ਸੀਗੇ ਵੀ ਸਰ ਤੁਸੀਂ ਨਾਲ ਹੋ ਜਾਂ ਤੁਹਾਡਾ ਕੀ ਪੁਆਇੰਟ ਆਫ View ਆ। ਸੋ ਸਾਥੀਓ, ਅਸੀਂ ਸਾਰੀ ਸਟੇਟ ਕਮੇਟੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਨਾਲ ਉਹਨਾਂ ਸਾਡੇ ਸਾਥੀਆਂ ਵੱਲੋਂ ਸਾਡੇ ਨਾਲ ਕੋਈ ਵੀ ਜਿਹੜੀ ਗੱਲਬਾਤ ਆ ਉਹ ਨਹੀਂ ਕਰੀ ਗਈ, ਨਾ ਹੀ ਕੋਈ ਆਪਣੇ ਨਾਲ ਕੋਈ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਨਾ ਹੀ ਫੰਡ ਦੀ ਬਾਬਤ ਆਪਾਂ ਕਿਸੇ ਨੂੰ ਕਿਹਾ। ਤਾਂ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਸਾਰੇ ਕੇਡਰ ਅੱਗੇ ਕਿ ਆਪਾਂ ਕੇਸ ਕੇਸ ਨਾ ਖੇਡੀਏ, ਕਿਤੇ ਇਹ ਨਾ ਹੋਵੇ ਕਿ 2364 ਵਾਂਗੂ ਸਾਡੇ ਹੱਥ ਪੱਲੇ ਕੁਛ ਨਾ ਰਵੇ ਤੇ ਅਸੀਂ ਐਂ ਹੀ ਇਹਦੇ ਮਗਰ ਹੀ ਭੱਜੇ ਫਿਰੀਏ ਜੌਬ ਦੇ। ਕਿਉਂਕਿ ਹੁਣ ਇੱਕ ਨਵਾਂ ਗਰੁੱਪ ਬਣ ਰਿਹਾ, ਜਿਹੜੇ ਲੋ ਮੈਰਿਟ ਵਾਲੇ ਨੇ, 57, 58, 59, 60, 61 ਵਾਲੇ ਸਾਥੀ, ਉਹ ਕਹਿੰਦੇ ਨੇ ਜੇ ਇਹ ਨਾਨ ਅਫੈਕਟਡ ਵਾਲੇ ਲਾਉਣਗੇ ਤਾਂ ਅਸੀਂ ਵੀ ਲਾਵਾਂਗੇ, ਵੀ ਸਾਰਿਆਂ ਨੂੰ ਇਕੱਠਾ ਜੁਆਇਨ ਕਰਾਇਆ ਜਾਵੇ। ਜੇ ਇਸੇ ਤਰ੍ਹਾਂ ਆਪਾਂ ਕੇਸ ਕੇਸ ਖੇਡਣ ਲੱਗ ਗਏ ਤਾਂ 2364 ਵਾਂਗੂ ਜੱਜ ਸਾਹਿਬ ਨੂੰ ਪਤਾ ਹੀ ਨਹੀਂ ਲੱਗਣਾ ਮੈਂ ਕਿੱਧਰ ਫੈਸਲਾ ਦਿਆਂ, ਕਿਹਨੂੰ ਦਿਆਂ, ਤੇ ਹੋ ਸਕਦਾ ਕਿਤੇ ਜਿਹੜੀ ਕਹਾਣੀ ਆ ਉਹ ਆਪਣੇ ਉਲਟ ਨਾ ਪੈ ਜੇ। ਸੋ ਮੇਰੇ ਵੱਲੋਂ ਤੇ ਮੇਰੀ ਸਟੇਟ ਕਮੇਟੀ ਵੱਲੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਸਾਥੀਓ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਜਿਹੜਾ ਗੁਰੇਜ਼ ਕਰੀਏ। ਬਾਕੀ ਜਿਹੜਾ ਵੀ ਫੰਡ ਦਾ ਕਿਸੇ ਨੂੰ ਫੋਨ ਆਉਂਦਾ, ਸਾਡੇ ਦੁਆਰਾ ਕਿਸੇ ਨੂੰ ਨਹੀਂ ਕਿਹਾ ਗਿਆ ਸਟੇਟ ਕਮੇਟੀ ਵੱਲੋਂ। ਜਿਹਨੇ ਫੰਡ ਦੇਣਾ ਉਹ ਆਪਦਾ ਸੋਚ ਸਮਝ ਕੇ ਦਿਓ ਕਿ ਕੱਲ੍ਹ ਨੂੰ ਕੋਈ ਤੁਹਾਡੇ ਵੱਲੋਂ ਦਿੱਤਾ ਹੋਇਆ ਫੰਡ ਕਿਤੇ ਭਰਤੀ ਤੇ ਕੋਈ ਆਫਤ ਬਣ ਕੇ ਨਾ ਡਿੱਗੇ। ਸੋ ਸਟੇਟ ਕਮੇਟੀ ਰਾਇ ਵਿਚਾਰ ਵਟਾਂਦਰਾ ਕਰ ਰਹੀ ਆ ਕੋਈ ਵੱਡੇ ਪ੍ਰੋਗਰਾਮ ਦਾ, ਜਿਹੜਾ ਗੰਭੀਰਪੁਰ ਤਾਂ ਆਪਣਾ ਪੱਕਾ ਧਰਨਾ ਲੱਗਾ ਹੀ ਆ, ਕੋਈ ਵੱਡਾ ਪ੍ਰੋਗਰਾਮ ਜਿਹੜਾ ਮੁੱਖ ਮੰਤਰੀ ਦਾ ਘਿਰਾਓ ਜਾਂ ਸੰਗਰੂਰ ਦੇ ਵਿੱਚ ਕੋਈ ਕਿਸੇ ਵੀ ਪੰਜਾਬ ਦੇ ਕਿਸੇ ਵੀ ਕੋਨੇ 'ਚ ਇੱਕ ਵੱਡਾ ਪ੍ਰੋਗਰਾਮ ਲਾਵਾਂਗੇ, ਚਾਹੇ ਸਾਨੂੰ 2-4 ਦਿਨ ਵੀ ਉੱਥੇ ਸੜਕਾਂ ਤੇ ਬਹਿਣਾ ਪਿਆ ਤਾਂ ਸਾਥੀਓ ਅਸੀਂ ਤਿਆਰ ਹਾਂ। ਪਹਿਲਾਂ ਵੀ ਤਿਆਰ ਸੀ, ਹੁਣ ਵੀ ਤਿਆਰ ਹਾਂ। ਤੇ ਜਿੰਨਾ ਚਿਰ 5994 ਭਰਤੀ ਪੂਰੀ ਨਹੀਂ ਹੁੰਦੀ, 5994 ਦੀ 5994, ਅਸੀਂ ਉਹਨਾਂ ਟਾਈਮ ਵੀ ਜਿਹੜੇ ਤਿਆਰ ਰਵਾਂਗੇ। ਕਿਉਂਕਿ ਸਾਥੀਓ, ਭਰਤੀ ਇੱਥੋਂ ਤੱਕ ਲਿਆਉਣ ਲਈ ਇਕੱਲੇ ਨਾਨ ਅਫੈਕਟਡ ਸਾਥੀਆਂ ਨੇ ਫੰਡ ਨਹੀਂ ਦਿੱਤਾ, ਸਾਨੂੰ ਅਫੈਕਟਡ ਸਾਥੀਆਂ ਨੇ ਵੀ ਫੰਡ ਦਿੱਤਾ, ਲੋ ਮੈਰਿਟ ਵਾਲੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ।
ਲੋ ਮੈਰਿਟ ਵਾਲੇ ਸਾਥੀ 58, 59, 57, 60 ਵਾਲੇ ਸਾਰੇ ਧਰਨੇ ਤੇ ਵੀ ਆਉਂਦੇ ਨੇ ਬਹੁਤ ਸਾਰੇ ਸਾਥੀ, ਤੇ ਫੰਡ ਵੀ ਉਹਨਾਂ ਨੇ ਆਪਾਂ ਨੂੰ ਦਿੱਤਾ। ਸਿਰਫ ਯਕੀਨ ਕਰਕੇ ਕਿ ਸਟੇਟ ਕਮੇਟੀ ਵਧੀਆ ਕੰਮ ਕਰ ਰਹੀ ਆ, ਸਾਨੂੰ ਸਟੇਟ ਕਮੇਟੀ ਤੇ ਯਕੀਨ ਆ ਤੇ ਇਹ ਸਹੀ ਕੰਮ ਕਰ ਰਹੇ ਨੇ। ਬਾਕੀ ਸਾਥੀਓ, ਜੇ ਸਾਡੇ 'ਚ ਕਿਤੇ ਕਮੀ ਰਹੀ ਹੋਵੇ, ਸਾਡੇ ਵੱਲੋਂ ਤਾਂ ਕੋਈ ਨਹੀਂ ਰਹੀ, ਅਸੀਂ ਆਪਦੇ ਵੱਲੋਂ 100% ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ। ਫਿਰ ਵੀ ਜੇ ਸਾਡੇ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਅਸੀਂ ਉਸ ਨੂੰ ਜਿਹੜਾ ਅੱਗੇ ਤੋਂ ਵਧੀਆ ਤਰੀਕੇ ਨਾਲ ਕੰਮ ਕਰਾਂਗੇ, ਹੋਰ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਪਰ ਸਾਨੂੰ ਨਹੀਂ ਲੱਗਦਾ ਕੋਈ ਰਹੀ ਹੋਊਗੀ, ਪਰ ਜੇ ਕਈ ਸਾਥੀਆਂ ਦੀ ਨਿਗਾਹ ਦੇ ਵਿੱਚ ਰਹਿ ਗਈ ਆ ਤਾਂ ਅਸੀਂ ਉਸ ਨੂੰ ਵੀ ਸਹੀ ਕਰਾਂਗੇ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਕੇਸ ਕੇਸ ਨਾ ਖੇਡੀਏ ਤੇ ਆਪਾਂ ਭਰਤੀ ਨੂੰ ਜਿਹੜਾ ਸਿਰੇ ਚੜਨ ਦਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।